ਕਹਿੰਦੇ ਹੁੰਦੇ ਆ ਜਦੋਂ ਮਾੜਾ ਟਾਈਮ ਹੋਵੇ ਤਾਂ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਨੇ। ਅੱਜ ਆਪਾਂ ਗੱਲ ਕਰਦੇ ਹਾਂ ਦਿੱਲੀ ਦੇ ਹਾਈ ਕੋਰਟ ਦੇ ਜੱਜ ਜਸਵੰਤ ਵਰਮਾ ਜੀ ਬਾਰੇ। ਉਹਨਾਂ ਦੇ ਘਰੇ ਅੱਗ ਲੱਗਦੀ ਹੈਗੀ, ਉਹਨਾਂ ਦਾ ਸਰਕਾਰੀ ਬੰਗਲਾ ਸੀਗਾ, ਉਹਦੇ ਨਾਲ ਬਾਹਰ ਸਟੋਰ ਰੂਮ ਸੀਗਾ, ਉੱਥੇ ਅੱਗ ਲੱਗ ਜਾਂਦੀ ਆ। ਫਾਇਰ ਬ੍ਰਿਗੇਡ ਆਉਂਦੀ ਹੈਗੀ, ਉਹ ਜਦੋਂ ਉੱਥੇ ਆ ਕੇ ਅੱਗ ਬੁਝਾਉਂਦੀ ਹੈਗੀ, ਉਹ ਦੇਖਦੇ ਆ ਵੀ ਯਾਰ ਇੰਨੇ ਨੋਟਾਂ ਨੂੰ ਅੱਗ ਲੱਗੀ ਪਈ। ਅਸਲ ਦੇ ਵਿੱਚ ਉਹ ਨੋਟਾਂ ਨੂੰ ਅੱਗ ਲੱਗੀ ਸੀਗੀ, ਡੇਢ ਡੇਢ ਫੁੱਟ ਦੀਆਂ ਢੇਰੀਆਂ ਲੱਗੀਆਂ ਪਈਆਂ ਸੀਗੀਆਂ ਨੋਟਾਂ ਦੀਆਂ, ਅੱਧੇ ਮੱਚੇ ਨੋਟ ਸੀਗੇ, ਤੁਸੀਂ ਵੀਡੀਓ ਦੇਖ ਸਕਦੇ ਹੋਗੇ, ਅੱਧੇ ਮੱਚੇ ਪਏ ਸੀ, ਅੱਧੇ ਸਾਬਤ ਸੂਰਤ ਸੀਗੇ, ਉਹਨਾਂ ਨੂੰ ਅੱਗ ਲੱਗੀ ਪਈ ਸੀ। ਇਹ ਵੀਡੀਓ ਉਸੇ ਫਾਇਰ ਅਫਸਰਾਂ ਨੇ ਬਣਾਈ ਸੀਗੀ ਜਿਹੜੇ ਉੱਤੇ ਅੱਗ ਬੁਝਾਉਣ ਗਏ ਸੀ। ਜਦੋਂ ਇਹ ਵੀਡੀਓ ਪਬਲਿਕ ਦੇ ਵਿੱਚ ਵਾਇਰਲ ਹੋ ਜਾਂਦੀ ਹੈਗੀ ਤਾਂ ਦੁਨੀਆ ਦੇ ਪੂਰੀ ਦੁਨੀਆ ਦੇ ਵਿੱਚ ਇੱਕ ਚੀਜ਼ ਚੱਲ ਜਾਂਦੀ ਆ ਵੀ ਜਸਟਿਸ, ਜਿਹੜੇ ਲੋਕ ਜਸਟਿਸ ਦਿੰਦੇ ਨੇਗੇ ਵੀ ਉਹ ਵੀ ਕਰਪਟ ਹੋ ਸਕਦੇ ਨੇਗੇ, ਕਿਉਂਕਿ ਜੱਜ ਦੇ ਉੱਤੇ ਇੱਕ ਇਲਜ਼ਾਮ ਵੀ ਲੱਗ ਜੇ ਨਾ ਤਾਂ ਉਹਨਾਂ ਦੀ ਜੌਬ ਉਸੇ ਟਾਈਮ 'ਚ ਖਤਰੇ 'ਚ ਪੈ ਜਾਂਦੀ ਹੈਗੀ, ਕਿਉਂਕਿ ਬੰਦਾ ਇੱਕ ਬੰਦੇ ਨਾਲ ਕਰਪਸ਼ਨ ਕਰ ਸਕਦਾ ਤਾਂ ਉਹ ਕੀ ਪਤਾ ਜਿਹੜੇ ਉਹਨੇ ਸਾਰੇ ਫੈਸਲੇ ਸੁਣਾਏ ਹੋਣ, ਸਾਰੇ ਪੈਸੇ ਲੈ ਕੇ ਕੀਤੇ ਹੋਣ ਨਾ। ਜਦੋਂ ਉਸ ਤੋਂ ਬਾਅਦ ਉਹ ਅਫਸਰਾਂ ਨੂੰ ਪਤਾ ਲੱਗਦਾ ਵੀ ਐਂ ਕਰਕੇ ਉਹਦੇ ਨੋਟ ਸੀਗੇ, ਉਹ ਚੁੱਪਚਾਪ ਉੱਥੋਂ ਚਲੇ ਜਾਂਦੇ ਨੇਗੇ, ਕਿਉਂਕਿ ਇੱਕ ਐਡੇ ਵੱਡੇ ਵੀ ਆਈ ਪੀ ਦਾ ਘਰ ਸੀਗਾ ਨਾ। ਉਸ ਤੋਂ ਬਾਅਦ ਜੱਜ ਅਗਲੇ ਦਿਨ ਹੀ ਆਪਣੀ ਛੁੱਟੀਆਂ ਖਤਮ ਕਰਕੇ ਆ ਜਾਂਦਾ, ਛੁੱਟੀਆਂ 'ਤੇ ਗਿਆ ਹੋਇਆ ਸੀਗਾ, ਕਿਤੇ ਘੁੰਮਣ ਘਾਮਣ ਗਿਆ ਹੋਇਆ ਸੀਗਾ, ਛੁੱਟੀਆਂ ਤੋਂ ਵਾਪਸ ਆ ਜਾਂਦਾ ਗਾ ਤੇ ਚੁੱਪ ਰਹਿੰਦਾ ਗਾ। ਇਹ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਗੱਲ ਸੁਪਰੀਮ ਕੋਰਟ ਤੱਕ ਚਲੀ ਜਾਂਦੀ ਆ। ਸੁਪਰੀਮ ਕੋਰਟ ਜੱਜ ਸਾਹਿਬ ਤੋਂ ਪੁੱਛਦੇ ਨੇਗੇ ਵੀ ਇਹ ਨੋਟ ਕਰ ਕੀ ਰਹੇ ਸੀਗੇ ਤੁਹਾਡੇ ਜਿਹੜੇ ਸਟੋਰ ਰੂਮ 'ਚ, ਇਹ ਵੀ ਇੰਨੇ ਨੋਟ, ਉਸ ਤੋਂ ਬਾਅਦ ਇਹ ਨੋਟ ਕਿੱਥੋਂ ਆਏ ਨੇਗੇ? ਦੂਸਰੀ ਗੱਲ, ਜਦੋਂ ਇਹ ਨੋਟਾਂ ਨੂੰ ਅੱਗ ਲੱਗੀ, ਪ੍ਰੋਪਰ ਵੀਡੀਓ ਆਈ ਹੈਗੀ, ਤਾਂ ਨੋਟ ਕਿੱਥੇ ਚਲੇ ਗਏ? ਇਹ ਸਾਰਾ ਕੁਝ ਸਾਫ਼ ਜਿਹੜਾ ਕਮਰਾ ਤੁਸੀਂ ਕੀਤਾ ਗਾ, ਇਹ ਕਿਉਂ ਕੀਤਾ ਗਾ? ਉਸ ਤੋਂ ਬਾਅਦ ਜਿਹੜੇ ਫਾਇਰ ਫਾਈਟਰ ਉੱਥੇ ਆਏ ਸੀ ਉਹ ਸਾਰੇ ਮੁੱਕਰ ਜਾਂਦੇ ਨੇਗੇ ਵੀ ਨਾ ਤਾਂ ਅਸੀਂ ਵੀਡੀਓ ਬਣਾਈ ਹੈਗੀ, ਨਾ ਇਹ ਨੋਟ ਅਸੀਂ ਦੇਖੇ ਨੇਗੇ, ਅਸੀਂ ਇੱਥੇ ਆਏ ਸੀਗੇ ਕੁਝ ਨਹੀਂ ਸੀਗਾ। ਪਹਿਲਾਂ ਉਹ ਕੁਝ ਹੋਰ ਕਹਿ ਰਹੇ ਸੀ, ਬਾਅਦ 'ਚ ਉਹ ਸਾਰੀ ਗੱਲ ਟੀ ਵੀ ਦੇ ਉੱਤੇ ਆਉਂਦੀ ਹੈਗੀ। ਪਹਿਲਾਂ ਟੀ ਵੀ ਦੇ ਉੱਤੇ ਇਹੀ ਚੱਲਦਾ ਗਾ, ਨਿਊਜ਼ ਦੇ ਵਿੱਚ ਇਹੀ ਚੱਲਦਾ ਗਾ ਕਿ ਫਾਇਰ ਫਾਈਟਰਸ ਨੇ ਵੀਡੀਓ ਬਣਾਈ ਹੈਗੀ ਅਤੇ ਜੱਜ ਸਾਹਿਬ ਦੇ ਘਰੋਂ ਇਹਨੇ ਨੋਟ ਸੀਗੇ। ਉਸ ਤੋਂ ਬਾਅਦ ਨਿਊਜ਼ ਚੱਲਦੀ ਹੈਗੀ, ਜਿਹੜੇ ਉਹ ਫਾਇਰ ਫਾਈਟਰ ਹੁੰਦੇ ਨੇਗੇ ਜਾਂ ਫਿਰ ਉੱਥੇ ਅਫਸਰ ਹੁੰਦੇ ਨੇ ਪੁਲਿਸ ਵਾਲੇ, ਉਹ ਸਾਰੇ ਮੁੱਕਰ ਜਾਂਦੇ ਨੇ ਵੀ ਸਾਨੂੰ ਨਹੀਂ ਪਤਾ ਹੈਗਾ ਵੀ ਇਹ ਨੋਟ ਵਾਲੀ ਵੀਡੀਓ ਕਿੱਥੋਂ ਆਈ ਹੈ, ਵੀ ਅਸੀਂ ਨਹੀਂ ਬਣਾਈ। ਜਿਹੜੇ ਜੱਜ ਦੇ ਘਰੇ ਕਰਮਚਾਰੀ ਹੁੰਦੇ ਨੇਗੇ ਉਹ ਵੀ ਸਾਰੇ ਮੁੱਕਰ ਜਾਂਦੇ ਨੇ ਵੀ ਇਹੋ ਜਿਹੀ ਤਾਂ ਕੋਈ ਗੱਲ ਹੋਈ ਓ ਹੈ ਨਹੀਂ ਗੀ। ਉਸ ਤੋਂ ਬਾਅਦ ਉਹ ਜੱਜ ਸਾਹਿਬ ਜਦੋਂ ਸੁਪਰੀਮ ਕੋਰਟ ਨੂੰ ਜਵਾਬ ਦਿੰਦੇ ਨੇਗੇ, ਉਹ ਕਹਿੰਦੇ ਨੇਗੇ ਵੀ ਮੈਨੂੰ ਨਹੀਂ ਪਤਾ ਇਹ ਨੋਟ ਕਿੱਥੋਂ ਆਏ ਨੇਗੇ। ਦੂਸਰੀ ਗੱਲ, ਜਦੋਂ ਮੈਨੂੰ ਪਤਾ ਹੀ ਨਹੀਂ ਕਿ ਨੋਟ ਕਿੱਥੋਂ ਆਏ ਨੇਗੇ ਤਾਂ ਮੈਂ ਤੁਹਾਨੂੰ ਇਨਕਮ ਸੋਰਸ ਦੱਸ ਕਿਵੇਂ ਦੇਵਾਂ ਕਿ ਇਹ ਨੋਟ ਮੈਂ ਕਿੱਥੋਂ ਲੈ ਕੇ ਆਇਆ ਹੈਗਾ। ਤੀਸਰੀ ਗੱਲ ਵੀ ਇਹ ਸਾਫ਼ ਸਫਾਈ, ਵੀ ਇਹ ਸਾਫ਼ ਸਫਾਈ ਮੈਂ ਨਹੀਂ ਕੀਤੀ, ਵੀ ਜਦੋਂ ਦਾ ਮੈਂ ਤਾਂ ਛੁੱਟੀਆਂ ਖਤਮ ਕਰਕੇ ਆਇਆ ਹੈਗਾ, ਵੀ ਮੈਂ ਤਾਂ ਉਹ ਜਿਹੜਾ ਰੂਮ ਆ, ਸਟੋਰ ਰੂਮ ਆ, ਉੱਥੇ ਜਾ ਕੇ ਦੇਖਿਆ ਵੀ ਨਹੀਂ ਵੀ ਅੱਗ ਹੈਗੀ ਸੀ ਕਿ ਨਹੀਂ ਹੈਗੀ ਸੀਗੀ। ਤਾਂ ਉੱਥੇ ਜਿਹੜੇ ਵਕੀਲ ਨੇ ਉਹ ਕਹਿੰਦੇ ਨੇ ਕਿ ਵੀ ਇਹ ਹੋ ਹੀ ਨਹੀਂ ਸਕਦਾ ਹੈਗਾ, ਇੱਕ ਤਾਂ ਤੁਸੀਂ ਛੁੱਟੀਆਂ ਅੱਧ 'ਚ ਖਤਮ ਕਰਕੇ ਆਏ ਹੋਗੇ, ਦੂਸਰਾ ਜਦੋਂ ਬੰਦਾ ਛੁੱਟੀਆਂ ਅੱਧ 'ਚ ਖਤਮ ਕਰਕੇ ਆਉਂਦਾ ਗਾ ਤਾਂ ਉੱਥੇ ਆ ਕੇ ਦੇਖਦਾ ਗਾ ਜਿੱਥੇ ਅੱਗ ਲੱਗੀ ਸੀਗੀ, ਪ੍ਰੋਪਰ ਉੱਥੇ ਫਾਇਰ ਬ੍ਰਿਗੇਡ ਆਈ ਸੀਗੀ ਵੀ ਯਾਰ ਕਿੰਨੀ ਕੁ ਅੱਗ ਲੱਗੀ ਸੀ ਆਪਾਂ ਦੇਖ ਹੀ ਲਈਏ, ਵੀ ਤੁਸੀਂ ਦੇਖਣ ਕਿਉਂ ਨਹੀਂ ਗਏ ਹੈਗੇ ਉੱਥੇ। ਉਸ ਤੋਂ ਬਾਅਦ ਇਹ ਐਲੀਗੇਸ਼ਨ ਲੱਗਣ ਤੋਂ ਬਾਅਦ ਉਹਨਾਂ ਦਾ ਟਰਾਂਸਫਰ ਕਰ ਦਿੱਤਾ ਜਾਂਦਾ ਇਲਾਹਾਬਾਦ ਕੋਰਟ ਦੇ ਵਿੱਚ। ਇਲਾਹਾਬਾਦ ਹਾਈ ਕੋਰਟ ਦੀ ਜਿਹੜੀ ਬਾਰ ਕੌਂਸਲ ਸੀਗੀ ਉਹ ਸੁਪਰੀਮ ਕੋਰਟ ਨੂੰ ਇੱਕ ਲੈਟਰ ਲਿਖਦੀ ਹੈਗੀ ਵੀ ਅਸੀਂ ਕੋਈ ਟਰੈਸ਼ can ਤਾਂ ਨਹੀਂ ਹੈਗੇ, ਅਸੀਂ ਡਸਟਬਿਨ ਤਾਂ ਨਹੀਂ ਹੈਗੇ ਵੀ ਜੇ ਕਿਸੇ ਬੰਦੇ 'ਤੇ ਐਲੀਗੇਸ਼ਨ ਲੱਗਿਆ ਤੁਸੀਂ ਚੱਕ ਕੇ ਉਰੇ ਟਰਾਂਸਫਰ ਕਰ ਦਿਓ, ਵੀ ਅਸੀਂ ਇਹਨਾਂ ਨੂੰ ਅਸੈਪਟ ਨਹੀਂ ਕਰਦੇ ਹੈਗੇ।
ਚਲੋ, ਜਦੋਂ ਉੱਥੇ ਟ੍ਰਾਂਸਫਰ ਹੁੰਦਾ, ਉਹਨਾਂ ਨੂੰ ਕੋਈ ਲੀਗਲੀ ਕੰਮ ਦਿੱਤਾ ਨਹੀਂ ਜਾਂਦਾ, ਕਿਉਂਕਿ ਉਹਨਾਂ ਦੇ ਤੇ ਇਲਜ਼ਾਮ ਲੱਗਿਆ ਹੋਇਆ ਸੀਗਾ। ਸੁਪਰੀਮ ਕੋਰਟ ਕਹਿੰਦੀ ਵੀ ਤੁਸੀਂ ਸਾਬਿਤ ਕਰੋ ਵੀ ਇਹ ਵੀਡੀਓ ਤੁਹਾਡੀ ਨਹੀਂ ਹੈਗੀ, ਇਹ ਨੋਟ ਤੁਹਾਡੇ ਨਹੀਂ ਹੈਗੇ। ਉਸ ਤੋਂ ਬਾਅਦ ਸੁਪਰੀਮ ਕੋਰਟ ਪ੍ਰੋਪਰ ਇੱਕ ਤਿੰਨ ਬੰਦਿਆਂ ਦੀ ਕਮੇਟੀ ਬਣਾਉਂਦੀ ਹੈ ਇਹਨੂੰ ਚੀਜ਼ ਨੂੰ ਇਨਵੈਸਟੀਗੇਸ਼ਨ ਕਰਨ ਵਾਸਤੇ। ਇਨਵੈਸਟੀਗੇਸ਼ਨ ਦੇ ਵਿੱਚ ਉਹ ਪ੍ਰੋਪਰ ਪਚਵੰਜਾ ਵਿਟਨੈਸ ਲੈ ਆਉਂਦੇ ਨੇਗੇ। ਸਭ ਤੋਂ ਪਹਿਲਾ ਵਿਟਨੈਸ, ਜਿਹੜਾ ਉਹਨਾਂ ਦਾ ਘਰ ਹੁੰਦਾਗਾ, ਉਹਦੇ ਲਵੇ ਲਾਉਣੇ ਨਾ ਜਿਹੜੇ ਟਰੈਸ਼ can ਪਏ ਹੁੰਦੇ ਨੇ, ਜਿੱਥੇ ਕੂੜਾ ਕਰਕਟ ਸਿੱਟਿਆ ਹੁੰਦਾਗਾ, ਉਹ ਸਾਫ਼ ਕਰਨ ਵਾਲੇ ਹੁੰਦੇ ਨੇ। ਉਹ ਕਹਿੰਦੇ ਸਾਨੂੰ ਮੱਚੇ ਹੋਏ ਨੋਟ ਮਿਲੇ ਨੇ ਇਹਨਾਂ ਦੇ ਘਰ ਕੋਲੋਂ। ਇਹ ਵੀ ਨਹੀਂ ਹੋ ਸਕਦਾ, ਕਿਉਂਕਿ ਉਹ ਇੰਨੀ ਜ਼ਿਆਦਾ ਸਿਕਿਉਰ ਜਗ੍ਹਾ ਹੈਗੀ ਕਿ ਉੱਥੇ ਕੋਈ ਬੰਦਾ ਵੜ ਹੀ ਨਹੀਂ ਸਕਦਾ ਹੈਗਾ। ਉੱਥੇ ਵੱਡੇ ਵੱਡੇ ਮੰਤਰੀਆਂ ਦੇ ਘਰ ਨੇ, ਵੱਡੇ ਵੱਡੇ ਜੱਜਾਂ ਦੇ ਘਰ ਨੇਗੇ, ਉੱਥੇ ਸੀ ਆਰ ਪੀ ਐਫ ਲੱਗੀਆਂ ਹੁੰਦੀਆਂ ਨੇਗੀਆਂ ਨਾ, ਕੋਈ ਆਮ ਬੰਦਾ ਉੱਥੇ ਜਾ ਹੀ ਨਹੀਂ ਸਕਦਾ ਹੈਗਾ। ਵੀ ਉਹਨਾਂ ਨੂੰ ਨੋਟ ਮਿਲੇ, ਨੋਟ ਮਿਲਣ ਤੋਂ ਬਾਅਦ ਨੋਟ ਮਤਲਬ ਉਹ ਪ੍ਰੋਪਰ ਮੈਚ ਕਰ ਰਹੇ ਸੀਗੇ ਵੀਡੀਓ ਵਾਲੇ ਨੋਟਾਂ ਨਾਲ, ਕਿ ਜਿੰਨੇ ਕੁ ਉਹ ਮੱਚੇ ਹੋਏ ਸੀ, ਓਨੇ ਕੁ ਉਹ ਨੋਟ ਮੱਚੇ ਹੋਏ ਸੀਗੇ। ਇਸ ਤੋਂ ਬਾਅਦ ਸੁਪਰੀਮ ਕੋਰਟ ਕਹਿੰਦੀ ਹੈ ਵੀ ਤੁਸੀਂ ਨਾ ਅਸਤੀਫਾ ਦੇ ਦਿਓ, ਵੀ ਜਿਹੜੀ ਤੁਹਾਡੀ ਜੱਜ ਵਾਲੀ ਪੋਸਟ ਹੈਗੀ ਇਹ ਤੋਂ ਤੁਸੀਂ ਅਸਤੀਫਾ ਦੇ ਦਿਓ ਵੀ ਜਾਂ ਰਿਟਾਇਰਮੈਂਟ ਲੈ ਲਓ। ਉਹ ਕਹਿੰਦਾ ਨਾ ਤਾਂ ਮੈਂ ਰਿਟਾਇਰਮੈਂਟ ਲਵਾਂ, ਨਾ ਮੈਂ ਅਸਤੀਫਾ ਲਵਾਂ। ਜੱਜ ਨੂੰ ਕੱਢ ਨਹੀਂ ਸਕਦੇ। ਜੱਜ ਨੂੰ ਕੱਢਣ ਵਾਸਤੇ ਇੱਕ ਵੱਡਾ ਚੌੜਾ ਪ੍ਰੋਸੈਸ ਹੁੰਦਾ ਗਾ। ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਸੌ ਐਮ ਪੀ, ਘੱਟੋ ਘੱਟ ਸੌ ਐਮ ਪੀ ਮੋਸ਼ਨ ਪਾਸ ਕਰਦੇ ਨੇਗੇ ਇੱਕ ਜੱਜ ਨੂੰ ਨੌਕਰੀ ਤੋਂ ਬਰਖਾਸਤ ਕਰਨ ਦੇ ਲਈ। ਉਸ ਤੋਂ ਬਾਅਦ ਇੱਕ ਪ੍ਰੋਪਰ ਕਮੇਟੀ ਬਣਦੀ ਹੈਗੀ, ਉਹ ਇਨਵੈਸਟੀਗੇਸ਼ਨ ਕਰਦੀ ਹੈ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੇ ਉਹ ਗਿਲਟੀ ਪਾਇਆ ਜਾਂਦਾ, ਜੇ ਜੱਜ ਗਿਲਟੀ ਪਾਇਆ ਜਾਂਦਾ, ਤਾਂ ਉਹ ਦੁਬਾਰਾ ਰਾਜ ਸਭਾ ਜਾਂ ਲੋਕ ਸਭਾ ਹਾਊਸ ਦੇ ਵਿੱਚ ਲੈ ਕੇ ਜਾਂਦੇ ਨੇਗੇ। ਉੱਥੇ ਮੈਜੋਰਿਟੀ ਪ੍ਰੋਪਰ ਇੱਕ ਲਾ ਪਾਸ ਕੀਤਾ ਜਾਂਦਾ ਗਾ। ਜੇ ਮੈਜੋਰਿਟੀ, ਮਤਲਬ ਕਿ ਮੈਜੋਰਟੀ ਆਫ ਐਮਪੀਜ਼ ਜੇ ਯੈਸ ਕਰਦੇ ਨੇਗੇ ਵੀ ਹਾਂ, ਇਹਨਾਂ ਨੂੰ ਕੱਢ ਦਿਓ ਨੌਕਰੀ ਦੇ ਉੱਤੋਂ, ਉਸ ਤੋਂ ਬਾਅਦ ਇਹ ਜਿਹੜੀ ਫਾਈਲ ਆ ਗਈ, ਉਹ ਜਾਂਦੀ ਹੈ ਪ੍ਰੈਜ਼ੀਡੈਂਟ ਕੋਲ। ਫਿਰ ਪ੍ਰੈਜ਼ੀਡੈਂਟ ਉਹਦੇ ਸਾਈਨ ਕਰਦਾ ਹੈਗਾ। ਉਸ ਤੋਂ ਬਾਅਦ ਜੱਜ ਨੂੰ ਨੌਕਰੀ ਤੋਂ ਕੱਢਿਆ ਜਾਂਦਾ ਗਾ। ਇੰਨਾ ਸੌਖਾ ਨਹੀਂ ਹੈਗਾ ਜੱਜ ਨੂੰ ਨੌਕਰੀ ਤੋਂ ਕੱਢਣਾ। ਤਾਂ ਇਹ ਸਾਰੀ ਸਟੋਰੀ ਸੀਗੀ। ਇਹਦੇ ਵਿੱਚ ਮੇਨ ਸੁਪਰੀਮ ਕੋਰਟ ਦਾ ਇਹ ਸੀਗਾ ਵੀ ਤੁਸੀਂ ਪ੍ਰੂਫ ਕਰੋ ਵੀ ਇਹ ਤੁਹਾਡੇ ਕੋਲ ਨਹੀਂ ਸੀਗੇ, ਇਹ ਤੁਹਾਡੀ ਵੀਡੀਓ ਨਹੀਂ। ਐਸਾ ਪ੍ਰੂਫ ਕਰਤਾ ਵੀ ਇਹ ਸਾਡੇ ਲਈ ਇੰਨੇ ਵਿਟਨੈਸ ਨੇ ਵੀ ਇਹ ਤੁਹਾਡੇ ਘਰ ਦੇ ਲਵੇ ਲਾਉਣੇ ਮਿਲੇ ਨੇਗੇ, ਇਹ ਸਾਰੇ ਵਿਟਨੈਸ ਨੇਗੇ। ਵਿੱਚੋਂ ਇੱਕ ਇਹੋ ਜਿਹੇ ਵੀ ਵਿਟਨੈਸ ਸੀ ਜਿਹੜੇ ਫਾਇਰ ਫਾਈਟਰਾਂ ਦੇ ਵਿੱਚੋਂ ਮੰਨਦੇ ਸੀ ਵੀ ਹਾਂ, ਇਹ ਵੀਡੀਓ ਅਸਲੀ ਹੈਗੀ, ਇਹ ਵੀਡੀਓ ਓਰੀਜਨਲ ਹੈਗੀ। ਤਾਂ ਤੁਹਾਨੂੰ ਕੀ ਲੱਗਦਾਗਾ ਕਿ ਕੌਣ ਸਹੀ ਆ, ਕੌਣ ਗਲਤ ਆ? ਕਮੈਂਟ ਕਰਕੇ ਜ਼ਰੂਰ ਦੱਸਿਓ।